ਕਿਸੇ ਦੇ ਧੀ ਪੁੱਤ ਨੂੰ ਗੋਦੀ ਚੁੱਕ ਲਈਏ ਨਾ ਤੇ ਮਾਂ ਪਿਓ ਨੂੰ ਬਹੁਤ ਚਾਅ ਚੜ੍ਹਦਾ ਹੈ। ਤੇ ਜਦੋਂ ਕੋਈ ਰੱਬ ਦੇ ਪਿਆਰਿਆਂ ਨੂੰ ਪਿਆਰ ਨਾਲ ਬੁਲਾਉਂਦਾ ਨਾ, ਜੀ ਕਹਿ ਕੇ, ਧੰਨ ਕਹਿ ਕੇ, ਤੇ ਰੱਬ ਨੂੰ ਖੁਸ਼ੀ ਹੁੰਦੀ ਹੈ ਕਿ ਨਾਮ ਜਪਣ ਕੌਣ ਦਿੰਦਾ ਹੋਕਾ। ਆ ਝਾਤੀ ਮਾਰ ਲਿਓ, ਸਵੇਰ ਤੋਂ ਸ਼ਾਮ ਆ ਗਈ ਹੈ, ਤੁਹਾਨੂੰ ਕਿੰਨੇ ਕੁ ਮਿਲੇ ਰੱਬ ਦਾ ਹੋਕਾ ਦੇਣ ਵਾਲੇ? ਮਿਲਿਆ ਕੋਈ? ਕਾਰੋਬਾਰ ਧੰਦੇ ਐਦਾਂ ਦੁੱਗਣੇ ਬਣਦੇ, ਐਦਾਂ ਇੰਨੇ ਬਣ ਜਾਣਗੇ, ਇਹਦੇ ਦੇਣੇ ਆ, ਉਹ ਤੋਂ ਲੈਣੇ ਆ, ਬਸ ਆਹ ਕੰਮ। ਕੋਈ ਰੱਬ ਦੀ ਗੱਲ ਕਰਨ ਵਾਲਾ ਉਹ ਇੱਕ ਮਹਾਂਪੁਰਖ ਹੀ ਹੁੰਦਾ ਹੈ, ਜਿਹਨੇ ਤੁਹਾਨੂੰ ਆਤਮਿਕ ਸੁੱਖ ਦੇਣਾ ਹੈ, ਆਤਮਿਕ ਆਨੰਦ ਦੇਣਾ। ਸੈਣ ਭਗਤ ਜੀ ਰਾਜੇ ਦੀ ਮੁੱਠੀ ਚਾਪੀ ਕਰਦੇ ਐ, ਰਾਜੇ ਦੀ ਮਾਲਿਸ਼ ਕਰਦੇ ਐ, ਕੇਸਾਂ 'ਚ ਤੇਲ ਝੱਸਦੇ ਐ, ਤਲੀਆਂ ਤੇ ਕੇਸ ਝੱਸਦੇ ਐ, ਮਾਲਿਸ਼ਾਂ ਕਰਦੇ ਐ। ਤੇ ਇੱਕ ਦਿਨ ਪਿੰਡ ਵਿੱਚ ਮਹਾਂਪੁਰਖ ਆ ਗਏ, ਸੰਤਾਂ ਦੀ ਮੰਡਲੀ ਆ ਗਈ। ਤੇ ਸੈਣ ਜੀ ਨੇ ਦੇਖਿਆ ਵੀ ਅੱਜ ਸੰਤਾਂ ਦੀ ਮੰਡਲੀ ਆਈ ਹੈ, ਤੇ ਕਿਉਂ ਨਾ ਅੱਜ ਸੰਤਾਂ ਦੀ ਸੰਗਤ ਕਰੀ ਜਾਏ। ਸਾਨੂੰ ਗੁਰੂ ਸਾਹਿਬ ਕਹਿੰਦੇ ਐ ਕਿ ਜਾਏ ਵਸੋ ਵਡਭਾਗਣੀ ਸਖੀਏ, ਸੰਤਾਂ ਸੰਗ ਸਮਾਈਏ। ਕਹਿੰਦੇ ਜਾ ਓਏ ਪਿਆਰਿਆ, ਜੇ ਤੂੰ ਵਸਣਾ ਚਾਹਣਾ ਹੈ ਤੇ ਸਾਧੂ ਦੀ ਸੰਗਤ ਵਿੱਚ ਜਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
Gurbani ਤਾਂ ਹਰ ਅੰਗ ਤੇ ਤਕਰੀਬਨ ਤੈਨੂੰ ਮਹਾਂਪੁਰਖ ਦੀ ਸੰਗਤ ਲਈ ਪ੍ਰੇਰਦੀ ਹੈ ਨਾ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿੱਖ ਰੀ। ਸਗਲ ਗੁਣਾ ਗੁਣ ਉਤਮੋ, ਭਰਤਾ ਦੂਰ ਨਾ ਭਿਖਰੀ। ਇਹ ਗੁਣ ਹੈ ਸਾਧੂ ਦੀ ਸੰਗਤ ਚ। ਕੀ ਕਹਿੰਦੇ? ਉਹ ਕਦੇ ਰੱਬ ਨੂੰ ਦੂਰ ਨਹੀਂ ਸਮਝਦਾ। ਆਖੋ ਸਤਨਾਮ ਤੇ ਪਿੰਡ ਵਿੱਚ ਆ ਗਏ ਸਾਧੂ, ਤੇ ਫਿਰ ਸੰਤਾਂ ਨੇ ਕੀਤਾ ਕੀਰਤਨ।
ਸ੍ਰੀ ਵਾਹਿਗੁਰੂ ਜੀ।
ਤੇ ਜਦੋਂ ਕੀਰਤਨ ਸ਼ੁਰੂ ਹੋਇਆ ਤੇ ਸੈਣ ਜੀ ਬਹਿ ਗਏ ਸਮਾਧੀ ਲਾ ਕੇ, ਜਿਵੇਂ ਤੁਸੀਂ ਬੈਠੇ।